ਆਹ ਨੌਜਵਾਨ ਸੁੱਗੇ ਪਿੰਡ ਦਾ ਰਹਿਣ ਵਾਲਾ ਹੈ। ਸੁੱਗਾ ਜ਼ਿਲ੍ਹਾ ਤਰਨਤਾਰਨ ਦਾ ਇੱਕ ਛੋਟਾ ਜਿਹਾ ਪਿੰਡ ਹੈ, ਜਿੱਥੇ ਇਹ ਵੀਰ ਆਪਣਾ ਫਾਸਟ ਫੂਡ ਲਾ ਕੇ ਗੁਜ਼ਾਰਾ ਕਰਦਾ ਸੀ। ਦੋ ਬੱਚੇ ਨੇ ਇਸ ਵੀਰ ਦੇ, ਧਰਮ ਪਤਨੀ ਹੈ। ਪਿਛਲੇ ਕੁਝ ਦਿਨਾਂ ਤੋਂ ਇਸ ਨੇ ਕੁਝ ਟੈਸਟ ਕਰਵਾਏ, ਜਿਸ ਵਿੱਚ ਇਸ ਨੂੰ ਕੈਂਸਰ ਨਾਲ ਪੀੜਤ ਦੱਸਿਆ ਗਿਆ ਹੈ। ਸੈਕੰਡ ਸਟੇਜ ਹੈ ਇਸ ਦੀ ਕੈਂਸਰ ਦੀ। ਇਲਾਜ ਵਾਸਤੇ ਡਾਕਟਰਾਂ ਵੱਲੋਂ ਲਗਭਗ 3.5 ਲੱਖ ਦਾ ਖਰਚਾ ਦੱਸਿਆ ਗਿਆ ਹੈ। ਫਾਸਟ ਫੂਡ ਦੀ ਰੇਹੜੀ ਲਾਉਣ ਵਾਲਾ ਇਹ ਨੌਜਵਾਨ ਆਪਣਾ ਇਲਾਜ ਬਿਲਕੁਲ ਨਹੀਂ ਕਰਵਾ ਸਕਦਾ। ਘਰ ਵਿੱਚ ਛੋਟੇ ਛੋਟੇ ਬੱਚੇ ਹਨ। ਵੀਰ ਨੇ ਗੁਹਾਰ ਲਾਈ ਕਿ ਜੇਕਰ ਮੈਨੂੰ ਕੁਝ ਹੋ ਗਿਆ ਤਾਂ ਮੇਰੇ ਬੱਚੇ ਰੁਲ ਜਾਣਗੇ। ਉਹਨਾਂ ਨੇ ਦਾਨੀ ਸੱਜਣਾਂ ਅਗਾੜੀ ਬੇਨਤੀ ਕੀਤੀ ਹੈ ਕਿ ਮੈਂ ਕਿਸੇ ਕੋਲੋਂ ਕੋਈ ਪੈਸਾ ਨਹੀਂ ਮੰਗਦਾ, ਪਰ ਮੇਰਾ ਇਲਾਜ ਕਰਵਾ ਦਿਓ ਤਾਂ ਜੋ ਮੈਂ ਆਪਣੇ ਬੱਚਿਆਂ ਦੇ ਵਿੱਚ ਸਹੀ ਸਲਾਮਤ ਰਹਿ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਾਂ। ਕੀ ਕਿਹਾ ਇਸ ਕੈਂਸਰ ਨਾਲ ਪੀੜਤ ਵੀਰ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਹਾਂਜੀ ਭਾਈ ਸਾਹਿਬ, ਕੀ ਨਾਂ ਤੁਹਾਡਾ?
ਅਤੁਲ ਸੇਠੀ।
ਅਤੁਲ ਸੇਠੀ ਜੀ, ਇਹ ਜਿਹੜੀ ਰਿਪੋਰਟ ਦਿਖਾ ਰਹੇ ਹੋ ਤੁਸੀਂ ਡਾਕਟਰ ਦੀ, ਕੀ ਪ੍ਰੋਬਲਮ ਹੈ ਇਹਦੇ ਵਿੱਚ?
ਇਹਦੇ 'ਚ ਮੈਨੂੰ ਫੂਡ ਪਾਈਪ 'ਚ ਕੈਂਸਰ ਆਇਆ।
ਜੀ।
ਸੈਕਿੰਡ ਸਟੇਜ 'ਤੇ, ਤੇ ਹਾਂ ਵੀ ਮਤਲਬ ਕਿ ਉਹਨਾਂ ਨੇ ਆਖਿਆ ਆਪਰੇਟ ਕਰਨ ਵਾਸਤੇ ਸਾਨੂੰ 4.5-5 ਲੱਖ ਰੁਪਏ ਦੀ ਜ਼ਰੂਰਤ ਹੈ। ਤੇ ਮੇਰਾ ਇੰਨਾ ਕੰਮ ਹੈ ਨਹੀਂ ਚੱਲਦਾ ਕਿ ਹਾਂ ਵੀ ਜਿਹੜਾ ਵਾ ਅਸੀਂ ਮਤਲਬ ਕਿ ਆਪਣਾ ਇਲਾਜ ਕਰਾ ਸਕੀਏ। ਅਸੀਂ ਬਾਹਰੋਂ ਆਏ ਦੇ ਹਾਂ ਤੇ ਹਾਂ ਵੀ ਅਸੀਂ ਕਿਸੇ ਦੇ ਮਕਾਨ 'ਚ ਰਹਿੰਦੇ ਹਾਂ, ਸਮਾਨ ਵੀ ਉਹਨਾਂ ਦਾ ਹੀ ਹੈ ਸਭ ਕੁਛ।
ਅੱਛਾ, ਸਾਡਾ ਘਰ ਵੀ ਤੁਹਾਡਾ ਆਪਣਾ ਨਹੀਂ ਹੈ?
ਨਹੀਂ ਜੀ, ਸਾਡਾ ਕੁਛ ਵੀ ਨਹੀਂ ਹੈ ਆਪਣਾ ਇੱਥੇ। ਮੰਜੀਆਂ
ਕਿੱਥੋਂ ਆ ਕੇ ਰਹਿੰਦੇ ਹੋ ਤੁਸੀਂ ਇੱਥੇ ਪੰਜਾਬ 'ਚ? ਕਦੋਂ ਦੇ ਆਏ ਜੀ?
ਪੰਜਾਬ 'ਚ ਆਏ ਦੇ ਸਾਨੂੰ ਮਤਲਬ ਕਿ ਕੋਈ 4 ਸਾਲ ਹੋ ਗਏ।
4 ਸਾਲ ਹੋ ਗਏ। ਵੋਟ ਵਾਟ ਬਣ ਗਈ ਇੱਧਰ ਦੀ ਤੁਹਾਡੀ?
ਹਾਂਜੀ, ਆਧਾਰ ਕਾਰਡ ਬਣ ਗਏ ਦੇ, ਸਭ ਕੁਝ ਬਣ ਗਏ ਦਾ ਇੱਥੇ ਦਾ।
ਜੀ, ਤੇ ਕਾਰੋਬਾਰ ਕੀ ਕਰਦੇ ਸੀ ਤੁਸੀਂ?
ਕਾਰੋਬਾਰ ਫਾਸਟ ਫੂਡ ਹੈ ਮੇਰਾ।
ਜੀ।
ਘਰ ਦੇ ਅੰਦਰ ਹੀ ਖੋਲ੍ਹੇ ਦਾ ਇੱਥੇ। ਉੱਥੇ ਹੀ ਖੋਲ੍ਹੇ ਦਾ, ਜਿਹੜਾ 300-400 ਰੁਪਇਆ ਬਣਦਾ। ਤੇ ਉਹ ਉੱਥੇ।
ਕਿੰਨੇ ਪੈਸੇ ਡਾਕਟਰ ਨੇ ਇਲਾਜ ਵਾਸਤੇ ਆਖਿਆ?
4.5-5 ਲੱਖ ਦੇ ਕਰੀਬ ਆਖਿਆ।
4.5-5 ਲੱਖ?
ਹਾਂਜੀ।
ਤੁਹਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ?
ਨਹੀਂ ਜੀ, ਨਹੀਂ।
ਕੀ ਮੰਗ ਕਰਦੇ ਹੋ?
ਇਹੀਓ ਕਿ ਅਗਾੜੀ ਬੇਨਤੀ ਹੈ ਕਿ ਹਾਂ ਵੀ ਸਾਡੀ ਮਦਦ ਕੀਤੀ ਜਾਏ ਤੇ ਹਾਂ ਵੀ ਸਾਨੂੰ ਮਤਲਬ ਕਿ ਸਹਿਯੋਗ ਦਿੱਤਾ ਜਾਏ। ਛੋਟੇ ਛੋਟੇ ਬੱਚੇ ਮੇਰੇ।
ਜੀ।
ਤੇ ਉਹ ਅਗਰ ਮੈਨੂੰ ਕੁਛ ਹੋ ਗਿਆ ਤੇ ਉਹ ਵਿਚਾਰੇ ਰੁਲ ਜਾਣਗੇ ਬਿਲਕੁਲ ਹੀ। ਉਹਨਾਂ ਦਾ ਕੋਈ ਨਹੀਂ, ਸਾਡੇ ਮਾਂ ਪਿਓ ਵੀ ਨਹੀਂ ਹੈ, ਮੇਰੀ ਨਾਲ ਦੀ ਦੇ ਵੀ ਮਾਂ ਪਿਓ ਨਹੀਂ ਹੈ। ਤੇ ਨਾ ਸਾਡਾ ਕੋਈ ਅੱਗੇ ਪਿੱਛੇ ਰਿਸ਼ਤੇਦਾਰ ਹੈ ਕੋਈ। ਮੇਰੇ ਛੋਟੇ ਛੋਟੇ ਬੱਚੇ ਹੈ, ਉਹ ਰੁਲ ਨਾ ਜਾਣ। ਤੇ ਹਾਂ ਵੀ ਅਗਾੜੀ ਬੇਨਤੀ ਹੈ ਕਿ ਸਾਡੀ ਮਦਦ ਕੀਤੀ ਜਾਏ ਕਿ ਮੈਂ ਆਪਣਾ ਇਲਾਜ ਕਰਾ ਸਕਾਂ ਤੇ ਆਪਣੇ ਬੱਚਿਆਂ ਦੀ ਹੱਸ ਖੇਡ ਸਕਾਂ ਤੇ ਆਪਣਾ ਕੰਮ ਦੁਬਾਰਾ ਸਟਾਰਟ ਕਰ ਸਕਾਂ।
ਫਿਲਹਾਲ ਹੁਣ ਤੁਸੀਂ ਜਿੱਥੋਂ ਇਲਾਜ ਕਰਾ ਰਹੇ ਹੋ, ਉਹ ਕਿੱਥੋਂ ਕਰਵਾ ਰਹੇ ਹੋ?
ਅਸੀਂ ਹਾਲੀ ਇਲਾਜ ਕਿੱਥੋਂ ਵੀ ਸ਼ੁਰੂ ਨਹੀਂ ਕਰਾਇਆ, ਕਿਉਂਕਿ ਸਾਡੇ ਕੋਲ ਬਿਲਕੁਲ ਵੀ ਸਹਿਯੋਗ ਨਹੀਂ ਹੈ ਪੈਸੇ ਦਾ, ਤੇ ਹਾਂ ਵੀ ਅਸੀਂ ਕਿੱਥੋਂ ਵੀ ਇਲਾਜ ਨਹੀਂ ਕਰਾਇਆ। ਸਿਰਫ ਰਿਪੋਰਟ ਵੀ ਕਰਾਈ ਹੈ, ਉਹ ਵੀ ਪਿੰਡ ਵਾਲਿਆਂ ਨੇ ਪੈਸੇ ਇਕੱਠੇ ਕਰਕੇ ਦਿੱਤੇ ਸੀ ਤੇ ਤਾਂ ਕਰਕੇ ਰਿਪੋਰਟ ਅਸੀਂ ਐਂਡੋਸਕੋਪੀ ਕਰਾ ਸਕੇ ਹਾਂ। ਸਾਡੇ ਕੋਲ ਬਿਲਕੁਲ ਵੀ ਗੁੰਜਾਇਸ਼ ਨਹੀਂ ਹੈ।
ਹੁਣ ਕੀ ਮੰਗ ਕਰਦੇ ਹੋ?
ਕਿ ਇਹੀਓ ਕਿ ਹਾਂ ਵੀ ਸਾਨੂੰ ਥੋੜ੍ਹੀ ਜਿਹੀ ਮਦਦ ਕੀਤੀ ਜਾਏ ਤੇ ਮੈਂ ਆਪਣਾ ਇਲਾਜ ਕਰਾ ਸਕਾਂ ਤੇ ਨਾਲ ਮਤਲਬ ਕਿ ਮੇਰੇ ਥੋੜ੍ਹੇ ਟੈਸਟ ਉਹ ਹੋਰ ਹੋਣੇ ਆ। ਉਹਦੇ ਬਾਅਦ ਜਾ ਕੇ ਕਿਤੇ ਮੇਰਾ ਉਹ ਵਾਲਾ ਇਲਾਜ ਹੋਣਾ ਦੂਸਰਾ ਕੈਂਸਰ ਦਾ।
ਠੀਕ। ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਰਾਖੀ ਸੇਠੀ।
ਕਿਹੜਾ ਪਿੰਡ ਹੈ?
ਸੁੱਗਾ।
ਕੀ ਮੁਸ਼ਕਲ ਹੈ ਤੁਹਾਡੇ ਘਰ ਨੂੰ?
ਇਹਨਾਂ ਕੀ ਬਲਾਕੇਜ ਹੋਈ, ਨਾੜੀ ਚ ਜਾ ਕੇ ਤਾਂ ਉਹ ਹੋਈ ਗਈ ਹੈ, ਕੈਂਸਰ ਹੋਈ ਗਈ ਹੈ।
ਕੈਂਸਰ ਹੋ ਗਿਆ?
ਹਾਂਜੀ।
ਤੇ ਕਿੰਨਾ ਖਰਚਾ ਖੁਰਚਾ ਆਖਿਆ ਡਾਕਟਰ?
4-5 ਲੱਖ।
4-5 ਲੱਖ। ਕੀ ਕੰਮ ਕਰਦੇ ਹੋ?
ਇਹ ਫਾਸਟ ਫੂਡ ਦਾ।
ਫਾਸਟ ਫੂਡ ਦਾ। ਕਿੰਨੇ ਕੁ ਪੈਸੇ ਮੰਗੇ ਉਹਨਾਂ ਆਖਿਆ?
4-5 ਲੱਖ।
4-5 ਲੱਖ। ਹੁਣ ਕੀ ਮੰਗ ਕਰਦੇ ਹੋ?
ਇਹੋ ਆਖਦੇ ਆ ਕਿ ਥੋੜ੍ਹੀ ਜਿਹੀ ਮਦਦ ਹੋਈ ਜਾਏਗੀ ਤੇ ਚਲੋ ਠੀਕ ਠਾਕ ਹੋ ਜਾ, ਸਾਡੇ ਬੱਚੇ ਨਾ ਖੱਜਲ ਹੋਣ। ਬਸ, ਹੋਰ ਕੁਛ ਨਹੀਂ ਆਖਦੇ।
ਕਿੰਨੇ ਬੱਚੇ ਤੁਹਾਡੇ?
ਬਸ ਇੱਕ ਕੁੜੀ ਤੇ ਇੱਕ ਮੁੰਡਾ।
ਕੁੜੀ ਤੇ ਮੁੰਡਾ। ਕਿੰਨੀ ਕਿੰਨੀ ਉਮਰ ਉਹਨਾਂ ਦੀ?
ਕੁੜੀ ਤੇ ਸਮਝ ਲਓ 20-21 ਸਾਲ ਦੀ ਹੈ ਤੇ ਮੁੰਡਾ ਹੈ 15-16, 15 ਸਾਲ ਦਾ।
15 ਸਾਲ ਦਾ। ਕੋਈ ਮੋਬਾਈਲ ਨੰਬਰ ਹੈਗਾ ਤੁਹਾਡਾ?
ਹਾਂਜੀ।
ਬੋਲੋ।
ਅੰਤ ਬੋਲ।
95।
ਉਹੀ ਬੋਲੋ, ਬੋਲੋ।
95।
95।
929।
929।
36।
36।
325।
325।
ਬੇਟਾ, ਕੀ ਨਾਂ ਤੁਹਾਡਾ?
ਮੰਨਤ ਸੇਠੀ।
ਤੇ ਕੀ ਹੋਇਆ ਪਾਪਾ ਨੂੰ?
ਪਾਪਾ ਨੂੰ ਕੈਂਸਰ ਆ ਫੂਡ ਪਾਈਪ ਮੇਂ।
ਜੀ, ਤੇ ਕਿੰਨੇ ਚਿਰ ਤੋਂ ਇਸ ਤਰ੍ਹਾਂ ਨੇ?
ਉਹਨਾਂ ਨੂੰ 1 ਸਾਲ ਹੋ ਗਿਆ ਹੈ। ਹਾਂਜੀ।
ਕਾਰੋਬਾਰ ਕੀ ਕਰਦੇ ਸੀ?
ਫਾਸਟ ਫੂਡ ਆ।
ਫਾਸਟ ਫੂਡ ਦਾ।
ਹਾਂਜੀ।
ਤੇ ਹੁਣ ਕੌਣ ਕੰਮ ਕਰਦਾ ਘਰ 'ਚ?
ਹੁਣ ਮੰਮਾ ਤੇ ਮੇਰਾ ਬ੍ਰਦਰ ਕਰਦਾ ਹੈ।
ਅੱਛਾ ਅੱਛਾ। ਕਿੰਨੇ ਕੁ ਪੈਸੇ ਬਣ ਜਾਂਦੇ ਰੋਜ਼?
रोज़ 100 या 150, इतना ही।
100, 150।
हाँ जी।
ਤੇ ਘਰ ਦਾ ਗੁਜ਼ਾਰਾ ਮੁਸ਼ਕਲ ਹੋ ਰਿਹਾ?
हाँ जी।
ਤੇ ਇਲਾਜ ਵਾਸਤੇ ਕਿੰਨੇ ਕੁ ਪੈਸੇ ਮੰਗੇ ਡਾਕਟਰ ਨੇ?
4 या 5 लाख रुपया।
ਤੇ ਕੀ ਮੰਗ ਕਰਦੇ ਹੋ?
कि हमारी हेल्प करो कि मेरे पापा ठीक हो जाएं।
ਜੀ, ਬਸ ਠੀਕ।